ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੇਖੋ, ਇਹ ਏਰੀਆ ਜਿਹੜਾ ਹੈ, ਜਿਸ ਤਰ੍ਹਾਂ ਕਿ ਇਲਾਕਾ ਵਾਸੀਆਂ ਨੇ ਦੱਸਿਆ ਕਿ ਪੱਚੀ ਸਾਲਾਂ ਤੋਂ ਸੜਕਾਂ ਜਿਹੜੀਆਂ ਗਲੀਆਂ ਨਹੀਂ ਬਣੀਆਂ ਸੀ। ਕਮਿਸ਼ਨਰ ਸਾਹਿਬ ਦੇ ਜਿਹੜਾ ਹੈ ਯਤਨਾਂ ਸਦਕਾ ਪੰਜਾਹ ਲੱਖ ਰੁਪਇਆ ਅਸੀਂ ਇਸ ਵਾਰਡ ਦੇ ਵਿੱਚ ਸਿਰਫ ਗਲੀਆਂ ਗਲੀਆਂ ਦੀ ਰਿਪੇਅਰ ਤੇ ਨਵੀਂ ਜਿਹੜੀ ਰੀਲੇਇੰਗ ਹੈ, ਰੀਸਟੋਰੇਸ਼ਨ, ਉਹਦੇ ਤੇ ਲਗਾ ਰਹੇ ਹਾਂ। ਇਸੇ ਤਰ੍ਹਾਂ ਬਾਕੀ ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖੋਗੇ, ਅੱਜ ਅਸੀਂ ਦੋ ਤਿੰਨ ਥਾਵਾਂ ਤੇ ਮੈਂ ਜਾ ਰਿਹਾ ਜਿੱਥੇ ਇਨੌਗਰੇਸ਼ਨ ਕਰ ਰਹੇ ਹਾਂ। ਸਾਰੇ ਸ਼ਹਿਰ ਦੇ ਵਿੱਚ ਪੈਰਲਲ ਸਾਈਮਲਟੇਨੀਅਸਲੀ ਜਿਹੜਾ ਹੈ ਉਹ ਕੰਮ ਸ਼ੁਰੂ ਹੋ ਚੁੱਕਿਆ ਹੈ। ਗਲੀਆਂ ਸੜਕਾਂ ਦਾ ਜਿਹੜਾ ਹੈ ਕੰਮ ਚੱਲ ਰਿਹਾ ਹੈ। ਐਲਐਨਟੀ ਵਾਲੀਆਂ ਜਿਹੜੀਆਂ ਸੜਕਾਂ ਦੀ ਰੀਸਟੋਰੇਸ਼ਨ ਸੀਗੀ, ਉਹ ਵੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖੋਗੇ ਫੁਹਾਰਾ ਚੌਂਕ ਤੋਂ, ਅਹ, ਠੀਕਰੀ ਵਾਲੇ ਚੌਂਕ ਤੋਂ ਲੈ ਕੇ ਬਾਈਪਾਸ ਤੱਕ ਉਹ ਰੋਡ ਜਿਹੜੀ ਹੈ, ਉਹਦੀ ਰੀਸਟੋਰੇਸ਼ਨ ਅਠਾਰਾਂ ਤਰੀਕ ਨੂੰ ਉਹਦੀ ਸ਼ੁਰੂ ਹੋ ਜਾਣੀ ਹੈ ਜੀ। ਉਹ ਅਬਲੋਵਾਲ ਦੇ ਵਿੱਚ ਵੀ ਜਿਹੜਾ ਹੈ ਕਮਿਸ਼ਨਰ ਸਾਹਿਬ ਨੇ ਕੰਮ ਸ਼ੁਰੂ ਕਰਵਾ, ਇੱਕ ਦੋ ਦਿਨ ਦੇ ਵਿੱਚ ਮੇਰੇ ਖਿਆਲ ਨਾਲ ਉੱਥੇ ਵੀ ਵਰਕ ਆਰਡਰ ਇਸ਼ੂ ਹੋ ਗਿਆ, ਉੱਥੇ ਕੰਮ ਸ਼ੁਰੂ ਹੋ ਜਾਏਗਾ ਇੱਕ ਦੋ ਦਿਨ ਦੇ ਅੰਦਰ। ਪੂਰੇ ਸ਼ਹਿਰ ਦੇ ਵਿੱਚ ਸੜਕਾਂ ਦਾ ਮੇਨ ਜਿਹੜਾ ਇਸ਼ੂ ਸੀਗਾ, ਸਟਰੀਟਸ ਦਾ ਸੀਗਾ, ਉਹ ਅਸੀਂ ਜਿਹੜਾ ਹੈ ਕਰਾ ਰਹੇ ਹਾਂ ਜੀ।
ਵੋਟਾਂ ਆ ਗਈਆਂ ਜੀ।
ਤਾਂ ਵੋਟਾਂ ਦਾ ਵੋਟਾਂ ਦਾ
ਤੁਹਾਡੇ ਵੱਲੋਂ, ਤੁਹਾਡੀ ਪਾਰਟੀ ਵੱਲੋਂ ਤਿਆਰੀ ਹੈ, ਕਿਉਂਕਿ ਸਰਕਾਰ ਤੁਹਾਡੀ ਸੀ, ਕੰਮ ਕਰਾ ਰਹੇ ਹੋ ਤੁਸੀਂ।
ਦੇਖੋ, ਤਿਆਰ ਬਰ ਤਿਆਰ ਹਾਂ। ਹਰ ਵਾਰਡ ਦੇ ਵਿੱਚ ਹਰ ਗਲੀ ਤੱਕ ਜਿਹੜੀ ਹੈ ਸਾਡੀ ਪਹੁੰਚ ਹੈ। ਇਸ ਟਾਈਮ ਲੋਕਾਂ ਨੂੰ ਜੋ ਸਹੂਲਤਾਂ ਦੇ ਰਹੇ ਹਾਂ, ਔਰ ਸਭ ਤੋਂ ਵੱਡੀ ਗੱਲ ਕਿ ਲੋਕਾਂ ਨੂੰ ਉਹਨਾਂ ਦਾ ਐਮਐਲਏ ਮਿਲ ਗਿਆ ਜਿਹੜਾ ਹੈ। ਮੈਂ ਖੁਦ ਜਿਹੜਾ ਹੈ ਤੁਹਾਡੇ ਸਾਹਮਣੇ ਲਗਾਤਾਰ ਤਕਰੀਬਨ ਤਿੰਨ ਸਾਲਾਂ ਤੋਂ ਜਿਹੜਾ ਹੈ ਲੋਕਾਂ ਦੇ ਵਿੱਚ ਰਿਹਾ ਹਾਂ। ਉਹਨਾਂ ਦੀ ਹਰ ਸਮੱਸਿਆ ਦਾ ਜਿਹੜਾ ਹੈ ਸਮਾਧਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੇਰੇ ਵਿੱਚ ਕੋਈ ਮਿਡਲ ਮੈਨ ਨਹੀਂ ਰਿਹਾ ਜੀ। ਮੈਂ ਖੁਦ ਜਿਹੜਾ ਹੈ, ਮੇਰੇ ਦਰਮਿਆਨ ਤੇ ਪਬਲਿਕ ਦੇ ਦਰਮਿਆਨ ਕੋਈ ਨਹੀਂ ਸੀਗਾ। ਸਿੱਧੀ ਜਿਹੜੀ ਹੈ ਰਾਬਤਾ ਬਣਾ ਕੇ ਰੱਖਿਆ ਪਬਲਿਕ ਨਾਲ, ਔਰ ਉਹਨਾਂ ਨੂੰ ਪਤਾ ਹੈ ਕਿ ਕੰਮ ਕਰਾਉਣ ਵਾਲੇ ਕੌਣ ਨੇ ਤੇ ਸਿਰਫ ਦਿਖਾਵਾ ਕਰਨ ਵਾਲੇ ਕੌਣ ਨੇ।
ਐਮਐਲਏ ਸਾਹਿਬ, ਜਿਵੇਂ ਐਲਐਨਟੀ ਦੀ ਤੁਸੀਂ ਗੱਲ ਕੀਤੀ ਔਰ ਸਭ ਤੋਂ ਜ਼ਿਆਦਾ ਨੇ ਔਰ ਲੋਕਾਂ ਨੂੰ ਖਾਸੀਆਂ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ, ਐਲਐਨਟੀ ਵਾਲਿਆਂ ਨੇ ਤਾਂ, ਅਹ, ਪਿਛਲੇ ਹਫਤੇ ਜਿਹੜੀ ਸ਼ੇਰਾਂ ਵਾਲੇ ਗੇਟ ਵਾਲੀ ਰੋਡ ਸੀ, ਉਹ ਰਿਸਟੋਰ ਕਰ ਦਿੱਤੀ ਹੈ ਜੀ। ਹੁਣ ਇੱਥੋਂ ਪੁਰਾਣੇ ਬੱਸ ਸਟੈਂਡ ਤੋਂ ਪੀਆਰਟੀਸੀ ਵਰਕਸ਼ਾਪ ਤੱਕ ਦੀ ਸੜਕ ਜਿਹੜੀ ਹੈ, ਉਹਦੇ ਤੇ ਕੰਮ ਚੱਲ ਰਿਹਾ, ਹੁਣ ਇਸ ਟਾਈਮ ਚੱਲ ਰਿਹਾ। ਸੋ ਕੰਮ ਸਾਰੇ ਹੁਣ ਸ਼ੁਰੂ ਹੋ ਜਾਣਗੇ ਜੀ ਕੋਈ
ਸੱਤ ਦਸੰਬਰ ਤੱਕ VOTING list ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਔਨ ਏਅਰ ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਤਸਵੀਰਾਂ ਇਸ ਟਾਈਮ ਹੈਗੀਆਂ ਪਟਿਆਲਾ ਤੋਂ। ਪਟਿਆਲਾ ਵਿਖੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ, ਜੋ ਕਿ ਸ਼ਹਿਰ ਦੇ ਜਿਹੜੇ ਵਿਕਾਸ ਕਾਰਜ ਚੱਲ ਰਹੇ, ਕਿਉਂਕਿ ਅ, ਸੜਕਾਂ ਜਿਹੜੀਆਂ ਕਿ ਇਹ ਮਹੱਲਾ ਜਿਹੜਾ ਹੈਗਾ ਹੈ, ਲਾਹੌਰੀ ਗੇਟ ਦੇ ਨੇੜੇ ਹੈ, ਜਿੱਥੇ ਕਿ ਬਹੁਤ ਹੀ ਸਾਲਾਂ ਤੋਂ ਇਹ ਸੜਕ ਨਹੀਂ ਬਣੀ ਸੀ। ਤਸਵੀਰਾਂ ਵੀ ਦੇਖ ਰਹੇ ਹੋ, ਜਿਸ ਦਾ ਉਦਘਾਟਨ ਕਰਨਾ ਵਿਧਾਇਕ ਸਾਹਿਬ ਆਪ ਆਏ ਪਏ ਨੇ, ਜਿਹੜਾ ਕਿ ਅ, ਨਾਰੀਅਲ ਤੋੜ ਕੇ ਉਦਘਾਟਨ ਕੀਤਾ ਜਾਏਗਾ। ਨਾਲ ਉਹਨਾਂ ਦੇ ਜਿਹੜੇ ਕਿ ਵਾਰਡ ਦੇ ਇੰਚਾਰਜ ਨੇ ਰਾਜੂ ਸਾਹਨੀ, ਉਹਨਾਂ ਔਰ ਜਿਹੜੇ ਹੋਰ ਇਲਾਕੇ ਦੇ ਪ੍ਰਬੰਧੇ ਸੱਜਣ ਔਰ ਜਿਹੜੇ ਹੋਰ ਪਾਰਟੀ ਦੇ ਅਹੁਦੇਦਾਰ ਵੀ ਨੇ।
ਮੁੰਡਿਆਂ ਨੂੰ ਐ ਕਿਉਂ ਕਰਦੇ? ਸਭ ਤੋਂ ਜ਼ਿਆਦਾ ਫਾਇਦਾ ਇਹਨਾਂ ਨੂੰ ਹੋਣਾ ਇੱਥੇ।